ਕੇ 2012-13 ਤੱਕ ਜਿਸ ਵਕਤ ਸਰਦਾਰ ਪਰਮਜੀਤ ਸਿੰਘ ਸਰਨਾ ਇਹਨਾਂ ਦੀ ਟੀਮ ਕਾਬਜ਼ ਰਹੀ ਆ, ਦਿੱਲੀ ਦੀ ਸੰਗਤ ਨੂੰ ਹਮੇਸ਼ਾ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਦੋ ਦੋ ਸੰਗਰਾਂਦਾਂ, ਦੋ ਦੋ ਗੁਰਪੁਰਬ ਮਨਾਉਂਦੀ ਆ। ਔਰ ਅਸੀਂ ਸੋਚਦੇ ਸੀ ਸ਼ਾਇਦ ਵਕਤ ਦੇ ਨਾਲ ਇਹ ਠੀਕ ਹੋ ਗਏ ਨੇ, ਸਮਝ ਆ ਗਈ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅੱਜ ਸਮਰਪਿਤ ਹੋ ਗਿਆ ਹੈ। ਮਗਰ ਬੜੀ ਅਫਸੋਸ ਦੀ ਗੱਲ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਪਾਉਣ ਤੋਂ ਬਾਅਦ ਵੀ ਸਰਦਾਰ ਪਰਮਜੀਤ ਸਿੰਘ ਸਰਨਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਵੀ ਵਿਪਰੀਤ ਗੱਲਾਂ ਕਰ ਰਹੇ ਆ। ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਕਿ ਜਿਹੜਾ ਗੁਰਪੁਰਬ, ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ 19 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੈਲੰਡਰ ਦੇ ਮੁਤਾਬਿਕ ਸਾਰੀ ਦੁਨੀਆ ਦੇ ਵਿੱਚ ਮਨਾਉਣ ਵਾਸਤੇ ਕਿਹਾ ਗਿਆ, ਉਹਦੇ ਵਿਪਰੀਤ ਜਾ ਕੇ ਆਪਣੇ ਆਕਾਵਾਂ ਨੂੰ, ਉਹ ਆਕਾਵਾਂ ਜਿਨ੍ਹਾਂ ਨਾਲ ਇਹਨਾਂ ਦੀ ਪੁਰਾਣੀ ਸਾਂਝ ਹੈ, ਜਿਹੜਾ ਹੈ ਪਾਕਿਸਤਾਨ ਦੇ ਏਜੰਟ, ਪਾਕਿਸਤਾਨ ਦੀ ISI ਦੇ ਨਾਲ ਇਹਨਾਂ ਦੇ ਜਿਹੜੇ ਹੱਥ ਮਿਲੇ ਹੋਏ ਆ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਇਹਨਾਂ ਨੇ 9 ਅਕਤੂਬਰ ਦਾ ਜਿਹੜਾ ਦਿਨ ਜਿਹੜਾ ਪਾਕਿਸਤਾਨ ਕਮੇਟੀ ਕੋਲੋਂ ਮੁਕੱਰਰ ਕੀਤਾ ਗਿਆ, ਉਹਦੇ ਸਮਰਪਿਤ ਹੋ ਕੇ ਦਿੱਲੀ ਤੋਂ ਇੱਕ ਜੱਥਾ ਭੇਜਣ ਦੀ ਗੱਲ ਕੀਤੀ ਆ। ਲੋਕਾਂ ਕੋਲੋਂ ਪੈਸੇ ਇਕੱਠੇ ਕੀਤੇ ਗਏ, ਹਜ਼ਾਰ ਹਜ਼ਾਰ ਰੁਪਈਆ ਪੈਸੇ ਲਏ ਗਏ ਉਹਨਾਂ ਦੇ ਵੀਜ਼ੇ ਲਗਵਾਉਣ ਵਾਸਤੇ ਔਰ 150-150 ਡਾਲਰ ਜਿਹੜਾ ਹੈ ਉਹ ਪੈਸਾ ਲਿਆ ਗਿਆ ਕਿ ਜਿਹੜਾ ਤੁਹਾਡਾ ਇੱਥੇ ਖਰਚਾ ਆਏਗਾ, ਯਾਨੀ ਕਿ 12-12, 13-13 ਹਜ਼ਾਰ ਰੁਪਈਆ। ਮਗਰ 230 ਵੀਜ਼ੇ ਅਪਲਾਈ ਕੀਤੇ ਗਏ ਔਰ 230 ਦੀ ਜਿਸ ਵਕਤ ਰਿਫਿਊਜ਼ਲ ਹੋ ਗਈ, ਜਾ ਕੇ ਆਪਣੇ ਆਕਾਵਾਂ ਨੂੰ, ISI ਵਾਲਿਆਂ ਨੂੰ ਉੱਥੇ ਉਹਨਾਂ ਦੇ ਪੈਰਾਂ 'ਚ ਪੈ ਗਏ ਕਿ ਜੀ ਅਸੀਂ ਦੁਨੀਆ ਦੇ ਵਿੱਚ ਮੈਸੇਜ ਕੀ ਦੇ ਪਾਵਾਂਗੇ ਕਿ ਦਿੱਲੀ ਤੋਂ ਕੋਈ ਸੰਗਤ ਨਹੀਂ ਪਹੁੰਚੇਗੀ। ਤੇ ਸੋ ਉਹਨਾਂ ਨੇ ਇੱਥੇ ਆਰਡਰ ਕੀਤਾ, ਹਾਈ ਕਮਿਸ਼ਨ ਨੂੰ ਇੱਥੇ ਗੱਲ ਕੀਤੀ ਔਰ 53 ਬੰਦਿਆਂ ਦਾ ਇੱਥੋਂ ਇੱਕ ਡੈਲੀਗੇਸ਼ਨ ਸਿਰਫ ਪਾਸ ਹੋਇਆ, ਜਿਹੜਾ 230 ਬੰਦਿਆਂ ਦੇ ਪੈਸੇ ਇਕੱਠੇ ਕੀਤੇ ਔਰ 53 ਬੰਦਿਆਂ ਦੇ ਵੀਜ਼ੇ ਲਾ ਕੇ ਅੱਜ ਉੱਥੇ ਪਾਕਿਸਤਾਨ ਭੇਜਣ ਦੀ ਗੱਲ ਕਰ ਰਹੇ ਆ। ਅਸੀਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਇੱਕ ਚਿੱਠੀ ਵੀ ਲਿਖੀ ਆ ਮੰਗ ਪੱਤਰ ਦੇ ਰਾਹੀਂ ਔਰ ਉਹਨਾਂ ਨੂੰ ਮੀਡੀਆ ਰਾਹੀਂ ਵੀ ਅੱਜ ਬੇਨਤੀ ਕਰਦੇ ਹਾਂ ਕਿ ਐਸੇ ਬੰਦੇ ਜਿਹੜੇ ਅੱਜ ਵੀ ਅਕਾਲ ਤਖਤ ਸਾਹਿਬ ਤੋਂ ਵਿਰੁੱਧ ਚੱਲ ਰਹੇ ਆ, ਅਕਾਲ ਤਖਤ ਸਾਹਿਬ ਤੋਂ ਮਿੱਥੀ ਹੋਈ ਤਰੀਕ ਦੇ ਖਿਲਾਫ ਚੱਲ ਰਹੇ ਆ, ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਔਰ ਸਰਨਾ ਸਾਹਿਬ ਨੂੰ ਅਕਾਲ ਤਖਤ ਤੇ ਤਲਬ ਕਰਕੇ ਪੁੱਛਣਾ ਚਾਹੀਦਾ ਹੈ ਕਿ ਇਹ ਤਰੀਕ ਜਿਹੜੀ ਹੈ ਇਹਦੇ ਉੱਤੇ ਤੁਸੀਂ ਕਿਉਂ ਸੰਗਤਾਂ ਨੂੰ ਪ੍ਰੇਰਿਤ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਲੈਟਰ ਪੈਡ ਦੇ ਉੱਤੇ ਚਿੱਠੀਆਂ ਲਿਖ ਰਹੇ ਹੋ ਕਿ ਸਾਨੂੰ ਵੀਜ਼ੇ ਦਿੱਤੇ ਜਾਣ, ਕਿਉਂਕਿ ਅਸੀਂ 9 ਤਰੀਕ ਨੂੰ ਗੁਰੂ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਉਣ ਜਾ ਰਹੇ ਹਾਂ। ਸੋ ਅੱਜ ਇਹ ਮੀਡੀਆ ਰਾਹੀਂ ਔਰ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਨ ਵਾਸਤੇ ਅੱਜ ਸਾਰਾ ਮੀਡੀਆ ਅਸੀਂ ਇੱਥੇ ਸੱਦਿਆ।
सर, मेरा दूसरा सवाल ये है कि अकाल तख्त साहिब जिस तरीके से भारत में लागू होते हैं, पाकिस्तान में भी क्या लागू, गुरुद्वारों में उनकी जो चीजें हैं वो लागू होती हैं और पाकिस्तान के गुरुद्वारों में अलग जो गुरु पर्व है वो मनाए जाते हैं?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਕਿਸੇ ਬਾਉਂਡੇਸ਼ਨ ਦਾ, ਕਿਸੇ ਬਾਉਂਡਰੀ ਦਾ ਮੁਹਤਾਜ ਨਹੀਂ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਹਰ ਮਰਿਆਦਾ ਨੂੰ ਹਰ ਗੁਰਸਿੱਖ ਨੂੰ ਮੰਨਣਾ ਉਹਦਾ ਫਰਜ਼ ਹੈ ਔਰ ਉਹ ਭਾਵੇਂ ਦਿੱਲੀ 'ਚ ਰਹਿੰਦਾ ਹੋਵੇ, ਭਾਵੇਂ ਦੇਸ਼ ਦੇ ਕਿਸੇ ਕੋਨੇ 'ਚ ਰਹਿੰਦਾ ਹੋਵੇ, ਭਾਵੇਂ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਰਹਿੰਦਾ ਹੋਵੇ, ਮਗਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੇ ਗਏ ਫਰਮਾਨ ਦਾ ਕੋਈ ਵੀ ਅਗਰ ਖਿਲਾਫੀ ਕਰਦਾ ਹੈ ਤੇ ਇਹਦਾ ਮਤਲਬ ਉਹ ਸਿਰਾਸਰ ਪੰਥ ਵਿਰੋਧੀ ਹੈ। ਔਰ ਸਰਨਾ ਸਾਹਿਬ ਬਾਰੇ ਇਹ ਸਾਰੀ ਦੁਨੀਆ ਜਾਣਦੀ ਹੈ ਕਿ ਹਮੇਸ਼ਾ ਅਕਾਲ ਤਖਤ ਦੇ ਉਲਟ ਚੱਲੇ ਨੇ ਔਰ ਅੱਜ ਵੀ ਜਿਸ ਵਕਤ ਉਹਨਾਂ ਦੇ ਆਕਾਵਾਂ, ਜਿਹਨਾਂ ਨੂੰ ਪੰਥ ਤੋਂ ਕੱਢਿਆ ਗਿਆ ਹੈ, ਜਿਨ੍ਹਾਂ ਨੂੰ ਤਨਖਾਹੀਆ ਘੋਸ਼ਿਤ ਕੀਤਾ ਗਿਆ ਹੈ, ਉਹਦੇ ਬਾਵਜੂਦ ਵੀ ਇਹਨਾਂ ਨੂੰ ਸਬਕ ਨਹੀਂ ਸਿੱਖਿਆ ਔਰ ਇਹ ਅੱਜ ਵੀ ਅਕਾਲ ਤਖਤ ਸਾਹਿਬ ਤੋਂ ਉਲਟ ਜਾ ਕੇ ਕੰਮ ਕਰ ਰਹੇ ਆ।
अच्छा, एक और सवाल है कि पिछले कुछ 2 दिन पहले एक बीजेपी के साथ बैठक हुई है और उस बैठक में आप भी दिखाई दे रहे हैं कि आप उस बीजेपी के जो नुमाइंदे हैं उनके साथ आप बैठे हुए दिखाई दे रहे हैं। सबसे बड़ा सवाल कि आप क्या बीजेपी के साथ मिले हुए हैं, क्योंकि आप दिल्ली सिख गुरुद्वारा मैनेजमेंट कमेटी के भी अध्यक्ष हैं।
ਦੇਖੋ, ਬੜਾ ਇੱਕ ਹਾਸੋਹੀਨ ਇਹ ਗੱਲ ਜਿਹੜੀ ਹੈ ਇਹ ਸਰਨਾ ਸਾਹਿਬ ਨੇ ਵੀ ਚੁੱਕੀ ਹੈ। ਮੈਂ ਬੜੇ ਅਦਬ ਦੇ ਨਾਲ ਔਰ ਬੜੀ ਨਿਮਰਤਾ ਦੇ ਨਾਲ ਇੱਕ ਗੱਲ ਜ਼ਰੂਰ ਪੁੱਛਣਾ ਚਾਹੁੰਦਾ, ਕਿਆ ਜੈ ਪ੍ਰਕਾਸ਼ ਨੱਡਾ ਜਿਹੜਾ ਦੇਸ਼ ਦਾ ਕੇਂਦਰੀ ਮੰਤਰੀ ਹੈ, ਜਿਹੜੇ ਹੈਲਥ ਮਿਨਿਸਟਰ ਨੇ, ਉਹਨਾਂ ਨੂੰ ਮਿਲਣਾ ਕੋਈ ਗੁਨਾਹ ਹੈ? ਉਹਨਾਂ ਨੂੰ ਮਿਲਣ ਵਾਸਤੇ ਕਿਆ ਸ਼੍ਰੀ ਅਕਾਲ ਤਖਤ ਸਾਹਿਬ, ਉਸ ਅਕਾਲ ਤਖਤ ਸਾਹਿਬ ਨੇ ਜਿਨ੍ਹਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਤੱਕ ਘੋਸ਼ਿਤ ਕਰਤਾ, ਕਿਆ ਉਹਨਾਂ ਨੇ ਕੋਈ ਹੁਕਮ ਲਾਇਆ ਹੋਇਆ ਕਿ ਬੀਜੇਪੀ ਦੇ ਕਿਸੇ ਕੇਂਦਰ ਦੇ ਮੰਤਰੀ ਦੇ ਨਾਲ ਨਹੀਂ ਮਿਲਣਾ? ਕਿਆ ਜੇਪੀ ਨੱਡਾ ਜੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਵਾਲੇ ਕਿਸੇ ਗਰੁੱਪ ਦੇ ਨਾਲ ਕੰਸਰਨ ਰੱਖਦੇ ਨੇ ਜਾਂ ਉਹਨਾਂ ਦਾ ਕੋਈ ਇਹੋ ਜਿਹਾ ਕੰਸਰਨ ਹੈ ਕਿ ਜਿਨ੍ਹਾਂ ਨੇ ਗੁਰੂ ਘਰਾਂ ਦੀਆਂ ਜਾਂ ਗੁਰੂਦੁਆਰਿਆਂ ਦੀਆਂ ਜਾਂ ਕੋਈ ਵੀ ਪੂਜਾ ਸਥਾਨ ਮੰਦਰਾਂ ਦੀਆਂ ਕੋਈ ਗੋਲਕਾਂ ਚੋਰੀ ਕੀਤੀਆਂ? ਇਹ ਉਹ ਲੋਕ ਨੇ ਜਿਨ੍ਹਾਂ ਦੇ ਉੱਤੇ ਆਪ ਆਪਣੇ ਇਲਜ਼ਾਮ ਲੱਗੇ ਹੋਏ ਨੇ, ਜਿਹੜੇ ਇਸ ਕੁਐਸਚਨ ਨੂੰ ਉਠਾ ਰਹੇ ਨੇ। ਕਿਸੇ ਕੇਂਦਰ ਮੰਤਰੀ ਨੂੰ ਮਿਲਣਾ, ਉਹਨਾਂ ਦੀ ਕਿਸੇ ਚਾਹ ਪਾਰਟੀ ਦੇ ਵਿੱਚ ਉੱਥੇ ਕੋਈ ਮੀਟਿੰਗ ਨਹੀਂ ਬੁਲਾਈ ਗਈ। ਉਹਨਾਂ ਨੇ ਦਿੱਲੀ ਦੇ ਸਿੱਖਾਂ ਦਾ ਇੱਕ ਸਤਿਕਾਰ ਕਰਦੇ ਹੋਏ ਦਿੱਲੀ ਦੇ ਜਿੰਨੇ ਨਾਮੀ ਸਿੱਖ ਸੀ ਉਹਨਾਂ ਨੂੰ ਬੁਲਾਇਆ ਗਿਆ ਔਰ ਪ੍ਰੋਬਲਮ ਉਹਨਾਂ ਲੋਕਾਂ ਨੂੰ ਆ ਰਹੀ ਹੈ ਜਿਹੜੇ ਲੋਕ ਅੱਜ ਤੱਕ ਇਹਨਾਂ ਘਰਾਂ ਦੀਆਂ ਚਾਕਰੀਆਂ ਕਰਦੇ ਰਹੇ, ਉਹਨਾਂ ਘਰਾਂ ਦੇ ਜੂਠੇ ਬਰਤਨ ਤੱਕ ਚੁੱਕਦੇ ਰਹੇ ਹੈ। ਅੱਜ ਉੱਥੇ ਉਹਨਾਂ ਨੂੰ ਨਹੀਂ ਬੁਲਾਇਆ ਜਾਂਦਾ ਤੇ ਉਹਨਾਂ ਨੂੰ ਇਸ ਕਰਕੇ ਪੀੜਾ ਹੋ ਰਹੀ ਹੈ ਕਿ ਇਹ ਲੋਕ ਅੱਜ ਕਿਸ ਤਰੀਕੇ ਦੇ ਨਾਲ ਇੱਕ ਮੰਤਰੀਆਂ ਦੇ ਨਾਲ ਬੈਠ ਕੇ, ਉੱਥੇ ਸਰਦਾਰ ਹਰਦੀਪ ਸਿੰਘ ਪੁਰੀ ਵੀ ਸੀ, ਉੱਥੇ ਮਿਨੋਰਟੀ ਦੇ ਚੇਅਰਮੈਨ ਸਰਦਾਰ ਇਕਬਾਲ ਸਿੰਘ ਲਾਲਪੁਰਾ ਸਾਹਿਬ ਵੀ ਸੀ। ਸੋ ਇਹ ਕੋਈ ਭਾਰਤੀ ਜਨਤਾ ਪਾਰਟੀ ਦੀ ਮੀਟਿੰਗ ਨਹੀਂ ਹੋ ਰਹੀ ਸੀ। ਇਹ ਦਿੱਲੀ ਦੇ ਪ੍ਰੋਮੀਨੈਂਟ ਸਿੱਖਾਂ ਨੂੰ ਬੁਲਾ ਕੇ ਉਹਨਾਂ ਨੇ ਚਾਹ ਪਾਰਟੀ ਦੇ ਉੱਤੇ ਸਾਡੇ ਲੋਕਾਂ ਦੇ ਬਾਰੇ ਗੱਲ ਕੀਤੀ ਹੈ ਔਰ ਸਾਡੇ ਨਾਲ ਵਿਚਾਰ ਵਟਾਂਦਰਾ ਕੀਤਾ। ਕਈ ਇਸ਼ੂਜ਼ ਸੀ ਉਹਦੇ ਵਿੱਚ, ਕੋਈ ਰਾਜਨੀਤਿਕ ਇਸ਼ੂਜ਼ ਵੀ ਨੇ, ਕੋਈ ਧਾਰਮਿਕ ਇਸ਼ੂਜ਼ ਵੀ ਨੇ, ਜਿਹੜੀਆਂ ਮੈਂ ਕੈਮਰੇ ਦੇ ਉੱਤੇ ਡਿਸਕਲੋਜ਼ ਨਹੀਂ ਕਰ ਸਕਦਾ।
क्योंकि उसमें अगर उस बैठक की बात करें तो दिल्ली का जो बीजेपी का डेलीगेशन है, चाहे अध्यक्ष की बात करें या महामंत्री की बात करें, वो भी इसमें मौजूद थे। और उस मीटिंग के बारे में जो जानकारी मिल रही है कि जो बीजेपी द्वारा किए गए कार्य हैं वो आम जनता तक पहुंचाने हैं और भी एक 20 मेंबर कमेटी बनी है और एक 3 मेंबर कमेटी बनी है। जो 20 मेंबर कमेटी बनी है वो 3 जो मेंबर कमेटी बनी है उनको रिपोर्ट देगी कि किस तरीके से बीजेपी द्वारा किए गए कार्य हैं उनको किस तरीके तक लोगों तक पहुंचाया जाए और वो रिपोर्ट जो 3 मेंबर कमेटी है वो जो बीजेपी के अध्यक्ष हैं उनको देगी। क्या ये सच है?
मेरे को ये 3 मेंबरी कमेटी के बारे में बता दीजिए, उसमें कौन है 3 मेंबरी कमेटी में जो 20 ਮੈਂਬਰੀ ਕਮੇਟੀ ਬਣਾਈ ਹੈ। ਇਹ ਚਰਚਾ ਤਾਂ ਮੈਂ ਮੀਡੀਆ ਕੇ ਰਾਹੀਂ ਸੁਣ ਰਹਾ ਹੂੰ ਨਾ, ਉੱਥੇ ਕੋਈ ਮੀਟਿੰਗ ਦੇ ਉੱਤੇ 20 ਮੈਂਬਰੀ ਕਮੇਟੀ ਬਣਾਉਣ ਦੀ ਗੱਲ ਕੀਤੀ ਨਾ ਤਿੰਨ ਮੈਂਬਰੀ ਕਮੇਟੀ। ਹਾਂ, ਜਿੱਥੇ ਵੀ ਰਾਜਨੀਤਿਕ ਲੋਕ ਇਕੱਠੇ ਹੁੰਦੇ ਆ, ਉਹ ਪਾਰਟੀਆਂ ਦੀ ਚਰਚਾ ਉਹਨਾਂ ਦਾ ਕਿਉਂਕਿ ਜ਼ਿਹਨ 'ਚ ਹੁੰਦਾ, ਕਿਉਂਕਿ ਕੋਈ ਵੀ ਚੁਣਾਵ ਆ ਰਹੇ ਹੋਣ, ਚਾਹੇ ਹਰਿਆਣਾ ਦੇ ਇਸ ਵਕਤ ਚੱਲ ਰਹੇ ਹੋਣ, ਚਾਹੇ ਅੱਗੇ ਮਹਾਰਾਸ਼ਟਰ ਦੇ ਆਉਣੇ ਆ ਜਾਂ ਦਿੱਲੀ ਦੇ ਆਉਣੇ ਆ, ਇਹਨਾਂ ਬਾਰੇ ਉਹ ਆਪਸ ਵਿੱਚ ਜ਼ਰੂਰ ਚਰਚਾ ਕਰ ਰਹੇ ਹੋਣਗੇ। ਮਗਰ ਜਿਸ ਤਰੀਕੇ ਦੇ ਨਾਲ ਔਪਚਾਰਿਕਤਾ ਦੇ ਨਾਲ ਸਾਨੂੰ ਉੱਥੇ ਸੱਦਿਆ ਗਿਆ, ਸਾਡੇ ਨਾਲ ਕੋਈ ਉੱਥੇ ਰਾਜਨੀਤਿਕ ਗੱਲ ਨਹੀਂ ਹੋਈ।
क्या बीजेपी जिस तरीके से एक इस बैठक में क्या ये भी चर्चा रही है कि जो कार्य किए गए हैं बीजेपी द्वारा उनको जिस तरीके से आम जनता तक पहुंचाया जाए, सिखों तक पहुंचाया जाए?
ਬਈ ਇਹ ਤੇ ਹਰ ਬੰਦਾ ਆਪਣੀ ਪਾਰਟੀ ਦੇ ਪ੍ਰਚਾਰ ਪ੍ਰਸਾਰ ਦੀ ਗੱਲ ਕਰਦਾ, ਮਗਰ ਇਹਦੇ ਵਿੱਚ ਕਿਸੇ ਦੀ ਡਿਊਟੀ ਥੋੜੀ ਲਾਈ ਗਈ ਹੈ ਕਿ ਇਹਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਡਿਊਟੀ ਲਾਈ ਗਈ ਹੈ। ਇਹ ਉਹਨਾਂ ਦੇ ਆਪਣੇ ਬੰਦਿਆਂ ਦੀ ਕੋਈ ਗੱਲ ਹੋਈਗੀ, ਉਹਨਾਂ ਨੂੰ ਕਿਹਾ ਗਿਆ ਹੋਏਗਾ ਜ਼ਰੂਰ ਕਿ ਤੁਸੀਂ ਇਸ ਪ੍ਰਚਾਰ ਪ੍ਰਸਾਰ ਕਰੋ। ਔਰ ਮੈਂ ਸਮਝਦਾ ਹਰ ਪਾਰਟੀ ਦੇ ਨੁਮਾਇੰਦੇ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਪਾਰਟੀ ਦਾ ਪ੍ਰਚਾਰ ਤੇ ਪ੍ਰਸਾਰ ਜ਼ਰੂਰ ਕਰੇ। ਸੋ ਇਹਦੇ ਵਿੱਚ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕਿਉਂਕਿ ਉੱਥੇ ਜਦ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਬੈਠੇ ਹੋਣ, ਉਹ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦੇ। ਦਿੱਲੀ ਕਮੇਟੀ ਦਾ ਪ੍ਰਧਾਨ ਬੈਠਾ ਉੱਥੇ, ਉਹ ਕਿਸੇ ਪਾਰਟੀ ਦੇ ਨਾਲ ਬਿਲੋਂਗ ਨਹੀਂ ਹੈ। ਸਾਡੇ ਸੁਖਾਵੇ ਰਿਲੇਸ਼ਨ ਨੇ ਔਰ ਸੁਖਾਵੇ ਰਿਲੇਸ਼ਨਾਂ ਦੇ ਕਰਕੇ ਅਸੀਂ ਉਹਨਾਂ ਬੰਦਿਆਂ ਦੇ ਨਾਲ ਹੱਥ ਮਿਲਾਉਂਦੇ ਆ ਜਿਹੜੇ ਗੁਰੂ ਦੀਆਂ ਔਰ ਸਾਡੇ ਗੁਰੂ ਘਰਾਂ ਦੀਆਂ ਗੱਲਾਂ ਕਰਨ, ਨਾ ਕਿ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਅਕਾਲ ਤਖਤ ਨੂੰ ਢਹਿ ਢੇਰੀ ਕੀਤਾ ਹੋਏ। ਮੈਂ BCO example ਦਿਖਾ ਸਕਦਾ, ਸਰਦਾਰ ਪਰਮਜੀਤ ਸਿੰਘ ਸਰਨਾ, ਜਿਹੜੇ ਅੱਜ ਮੈਂ ਕੱਲ ਪ੍ਰੈਸ ਨੋਟ ਪੜ੍ਹ ਰਿਹਾ ਸੀ ਉਹਨਾਂ ਦਾ ਕਿ ਜਿਹੜੇ ਇਤਰਾਜ਼ ਜਤਾ ਰਹੇ ਨੇ। ਸਰਦਾਰ ਸਰਨਾ ਸਾਹਿਬ ਨੂੰ ਪੁੱਛਣਾ ਚਾਹੀਦਾ ਕਿ ਆਪਣੇ ਪੀੜ੍ਹੀ ਹੇਠ ਸੋਟਾ ਮਾਰੋ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਮੈਂਬਰਾਂ ਨੂੰ ਲਿਜਾ ਕੇ ਲਾਈਨਾਂ 'ਚ ਖੜੇ ਕਰਾ ਕੇ ਧੁੱਪ ਦੇ ਵਿੱਚ ਸੋਨੀਆ ਗਾਂਧੀ ਦੇ ਦਰਸ਼ਨ ਸਿਰਫ ਕਰਾਉਂਦੇ ਸੀ ਕਿ ਇਹ ਸੋਨੀਆ ਗਾਂਧੀ ਦੇ ਦਰਸ਼ਨ ਕਰ ਲਓ, ਜਿੱਦਾਂ ਤੁਹਾਡੇ ਘਰ ਦੀ ਰਾਜਮਾਤਾ ਹੋਏ ਕੋਈ। ਸੋ ਇਹੋ ਜਿਹਾ ਕੰਮ ਨਹੀਂ ਹੋਇਆ। ਦੇਸ਼ ਦੇ ਇੱਕ ਰਾਜ ਕਰਨ ਵਾਲੀ, ਸਰਕਾਰ ਚਲਾਉਣ ਵਾਲੀ ਉਹਦਾ ਰਾਸ਼ਟਰੀ ਅਧਿਅਕਸ਼ ਨੇ ਬੁਲਾ ਕੇ ਆਪਣੇ ਨਾਲ ਸਿੱਖਾਂ ਨੂੰ ਬੁਲਾ ਕੇ ਅਗਰ ਚਾਹ ਤੇ ਪੀਣਾ ਔਰ ਉਹਨਾਂ ਦੀਆਂ ਗੱਲਾਂ ਸੁਣਨੀਆਂ ਤੇ ਤੁਹਾਡੇ ਢਿੱਡ 'ਚ ਪੀੜ ਹੋਣੀ ਮੇਰੇ ਖਿਆਲ ਹੋਣੀ ਨਹੀਂ ਚਾਹੀਦੀ। ਮਗਰ ਤੁਹਾਡੀ ਇੱਕ ਮਾਨਸਿਕਤਾ ਇਹੋ ਜਿਹੀ ਹੋ ਚੁੱਕੀ ਹੈ ਦੋਵੇਂ ਪਾਰਟਨਰਾਂ ਦੀ, ਤੁਹਾਡੀ ਔਰ ਮਨਜੀਤ ਸਿੰਘ ਜੀਕੇ ਦੀ, ਤੁਹਾਨੂੰ ਇਹ ਪਰੇਸ਼ਾਨੀ ਹੋਣੀ ਜਾਇਜ਼ ਹੈ।
2002 ਤੋਂ ਲੈ ਕੇ 2012-13 ਤੱਕ ਜਿਸ ਵਕਤ ਸਰਦਾਰ ਪਰਮਜੀਤ ਸਿੰਘ ਸਰਨਾ ਇਹਨਾਂ ਦੀ ਟੀਮ ਕਾਬਜ਼ ਰਹੀ ਆ, ਦਿੱਲੀ ਦੀ ਸੰਗਤ ਨੂੰ ਹਮੇਸ਼ਾ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਦੋ ਦੋ ਸੰਗਰਾਂਦਾਂ, ਦੋ ਦੋ ਗੁਰਪੁਰਬ ਮਨਾਉਂਦੀ ਆ ਔਰ ਅਸੀਂ ਸੋਚਦੇ ਸੀ ਸ਼ਾਇਦ ਵਕਤ ਦੇ ਨਾਲ ਇਹ ਠੀਕ ਹੋ ਗਏ ਨੇ, ਸਮਝ ਆ ਗਈ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅੱਜ ਸਮਰਪਿਤ ਹੋ ਗਿਆ ਹੈ। ਮਗਰ ਬੜੀ ਅਫਸੋਸ ਦੀ ਗੱਲ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਪਾਉਣ ਤੋਂ ਬਾਅਦ ਵੀ ਸਰਦਾਰ ਪਰਮਜੀਤ ਸਿੰਘ ਸਰਨਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਵੀ ਵਿਪਰੀਤ ਗੱਲਾਂ ਕਰ ਰਹੇ ਆ। ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਕਿ ਜਿਹੜਾ ਗੁਰਪੁਰਬ, ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ 19 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੈਲੰਡਰ ਦੇ ਮੁਤਾਬਿਕ ਸਾਰੀ ਦੁਨੀਆ ਦੇ ਵਿੱਚ ਮਨਾਉਣ ਵਾਸਤੇ ਕਿਹਾ ਗਿਆ, ਉਹਦੇ ਵਿਪਰੀਤ ਜਾ ਕੇ ਆਪਣੇ ਆਕਾਵਾਂ ਨੂੰ, ਉਹ ਆਕਾਵਾਂ ਜਿਨ੍ਹਾਂ ਨਾਲ ਇਹਨਾਂ ਦੀ ਪੁਰਾਣੀ ਸਾਂਝ ਹੈ, ਜਿਹੜਾ ਹੈ ਪਾਕਿਸਤਾਨ ਦੇ ਏਜੰਟ, ਪਾਕਿਸਤਾਨ ਦੀ ISI ਦੇ ਨਾਲ ਇਹਨਾਂ ਦੇ ਜਿਹੜੇ ਹੱਥ ਮਿਲੇ ਹੋਏ ਆ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਇਹਨਾਂ ਨੇ 9 ਅਕਤੂਬਰ ਦਾ ਜਿਹੜਾ ਦਿਨ ਜਿਹੜਾ ਪਾਕਿਸਤਾਨ ਕਮੇਟੀ ਕੋਲੋਂ ਮੁਕਰਰ ਕੀਤਾ ਗਿਆ, ਉਹਦੇ ਸਮਰਪਿਤ ਹੋ ਕੇ ਦਿੱਲੀ ਤੋਂ ਇੱਕ ਜੱਥਾ ਭੇਜਣ ਦੀ ਗੱਲ ਕੀਤੀ ਆ। ਲੋਕਾਂ ਕੋਲੋਂ ਪੈਸੇ ਇਕੱਠੇ ਕੀਤੇ ਗਏ, ਹਜ਼ਾਰ ਹਜ਼ਾਰ ਰੁਪਈਆ ਪੈਸੇ ਲਏ ਗਏ ਉਹਨਾਂ ਦੇ ਵੀਜ਼ੇ ਲਗਵਾਉਣ ਵਾਸਤੇ ਔਰ 150-150 ਡਾਲਰ ਜਿਹੜਾ ਹੈ ਉਹ ਪੈਸਾ ਲਿਆ ਗਿਆ ਕਿ ਜਿਹੜਾ ਤੁਹਾਡਾ ਇੱਥੇ ਖਰਚਾ ਆਏਗਾ, ਯਾਨੀ ਕਿ 12-12, 13-13 ਹਜ਼ਾਰ ਰੁਪਈਆ। ਮਗਰ 230 ਵੀਜ਼ੇ ਅਪਲਾਈ ਕੀਤੇ ਗਏ ਔਰ 230 ਦੀ ਜਿਸ ਵਕਤ ਰਿਫਿਊਜ਼ਲ ਹੋ ਗਈ, ਜਾ ਕੇ ਆਪਣੇ ਆਕਾਵਾਂ ਨੂੰ, ISI ਵਾਲਿਆਂ ਨੂੰ ਉੱਥੇ ਉਹਨਾਂ ਦੇ ਪੈਰਾਂ 'ਚ ਪੈ ਗਏ ਕਿ ਜੀ ਅਸੀਂ ਦੁਨੀਆ ਦੇ ਵਿੱਚ ਮੈਸੇਜ ਕੀ ਦੇ ਪਾਵਾਂਗੇ ਕਿ ਦਿੱਲੀ ਤੋਂ ਕੋਈ ਸੰਗਤ ਨਹੀਂ ਪਹੁੰਚੇਗੀ। ਤੇ ਸੋ ਉਹਨਾਂ ਨੇ ਇੱਥੇ ਆਰਡਰ ਕੀਤਾ, ਹਾਈ ਕਮਿਸ਼ਨ ਨੂੰ ਇੱਥੇ ਗੱਲ ਕੀਤੀ ਔਰ 53 ਬੰਦਿਆਂ ਦਾ ਇੱਥੋਂ ਇੱਕ ਡੈਲੀਗੇਸ਼ਨ ਸਿਰਫ ਪਾਸ ਹੋਇਆ, ਜਿਹੜਾ 230 ਬੰਦਿਆਂ ਦੇ ਪੈਸੇ ਇਕੱਠੇ ਕੀਤੇ ਔਰ 53 ਬੰਦਿਆਂ ਦੇ ਵੀਜ਼ੇ ਲਾ ਕੇ ਅੱਜ ਉੱਥੇ ਪਾਕਿਸਤਾਨ ਭੇਜਣ ਦੀ ਗੱਲ ਕਰ ਰਹੇ ਆ। ਅਸੀਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਇੱਕ ਚਿੱਠੀ ਵੀ ਲਿਖੀ ਆ ਮੰਗ ਪੱਤਰ ਦੇ ਰਾਹੀਂ ਔਰ ਉਹਨਾਂ ਨੂੰ ਮੀਡੀਆ ਰਾਹੀਂ ਵੀ ਅੱਜ ਬੇਨਤੀ ਕਰਦੇ ਹਾਂ ਕਿ ਐਸੇ ਬੰਦੇ ਜਿਹੜੇ ਅੱਜ ਵੀ ਅਕਾਲ ਤਖਤ ਸਾਹਿਬ ਤੋਂ ਵਿਰੁੱਧ ਚੱਲ ਰਹੇ ਆ, ਅਕਾਲ ਤਖਤ ਸਾਹਿਬ ਤੋਂ ਮਿੱਥੀ ਹੋਈ ਤਰੀਕ ਦੇ ਖਿਲਾਫ ਚੱਲ ਰਹੇ ਆ, ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਔਰ ਸਰਨਾ ਸਾਹਿਬ ਨੂੰ ਅਕਾਲ ਤਖਤ ਤੇ ਤਲਬ ਕਰਕੇ ਪੁੱਛਣਾ ਚਾਹੀਦਾ ਹੈ ਕਿ ਇਹ ਤਰੀਕ ਜਿਹੜੀ ਹੈ ਇਹਦੇ ਉੱਤੇ ਤੁਸੀਂ ਕਿਉਂ ਸੰਗਤਾਂ ਨੂੰ ਪ੍ਰੇਰਿਤ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਲੈਟਰ ਪੈਡ ਦੇ ਉੱਤੇ ਚਿੱਠੀਆਂ ਲਿਖ ਰਹੇ ਹੋ ਕਿ ਸਾਨੂੰ ਵੀਜ਼ੇ ਦਿੱਤੇ ਜਾਣ, ਕਿਉਂਕਿ ਅਸੀਂ 9 ਤਰੀਕ ਨੂੰ ਗੁਰੂ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਉਣ ਜਾ ਰਹੇ ਹਾਂ। ਸੋ ਅੱਜ ਇਹ ਮੀਡੀਆ ਰਾਹੀਂ ਔਰ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਨ ਵਾਸਤੇ ਅੱਜ ਸਾਰਾ ਮੀਡੀਆ ਅਸੀਂ ਇੱਥੇ ਸੱਦਿਆ।
सर, मेरा दूसरा सवाल ये है कि अकाल तख्त साहिब जिस तरीके से भारत में लागू होते हैं, पाकिस्तान में भी क्या लागू, गुरुद्वारों में उनकी जो चीज़ें हैं वो लागू होती हैं और पाकिस्तान क्या गुरुद्वारों में अलग जो गुरु पर्व है वो मनाए जाते हैं?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਕਿਸੇ ਬਾਉਂਡੇਸ਼ਨ ਦਾ, ਕਿਸੇ ਬਾਉਂਡਰੀ ਦਾ ਮੁਹਤਾਜ ਨਹੀਂ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਹਰ ਮਰਿਆਦਾ ਨੂੰ ਹਰ ਗੁਰਸਿੱਖ ਨੂੰ ਮੰਨਣਾ ਉਹਦਾ ਫਰਜ਼ ਹੈ ਔਰ ਉਹ ਭਾਵੇਂ ਦਿੱਲੀ 'ਚ ਰਹਿੰਦਾ ਹੋਵੇ, ਭਾਵੇਂ ਦੇਸ਼ ਦੇ ਕਿਸੇ ਕੋਨੇ 'ਚ ਰਹਿੰਦਾ ਹੋਵੇ, ਭਾਵੇਂ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਰਹਿੰਦਾ ਹੋਵੇ, ਮਗਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੇ ਗਏ ਫਰਮਾਨ ਦਾ ਕੋਈ ਵੀ ਅਗਰ ਖਿਲਾਫੀ ਕਰਦਾ ਹੈ ਤੇ ਇਹਦਾ ਮਤਲਬ ਉਹ ਸਿਰਾਸਰ ਪੰਥ ਵਿਰੋਧੀ ਹੈ। ਔਰ ਸਰਨਾ ਸਾਹਿਬ ਬਾਰੇ ਇਹ ਸਾਰੀ ਦੁਨੀਆ ਜਾਣਦੀ ਹੈ ਕਿ ਹਮੇਸ਼ਾ ਅਕਾਲ ਤਖਤ ਦੇ ਉਲਟ ਚੱਲੇ ਨੇ ਔਰ ਅੱਜ ਵੀ ਜਿਸ ਵਕਤ ਉਹਨਾਂ ਦੇ ਆਕਾਵਾਂ, ਜਿਹਨਾਂ ਨੂੰ ਪੰਥ ਤੋਂ ਕੱਢਿਆ ਗਿਆ ਹੈ, ਜਿਨ੍ਹਾਂ ਨੂੰ ਤਨਖਾਹੀਆ ਘੋਸ਼ਿਤ ਕੀਤਾ ਗਿਆ ਹੈ, ਉਹਦੇ ਬਾਵਜੂਦ ਵੀ ਇਹਨਾਂ ਨੂੰ ਸਬਕ ਨਹੀਂ ਸਿੱਖਿਆ ਔਰ ਇਹ ਅੱਜ ਵੀ ਅਕਾਲ ਤਖਤ ਸਾਹਿਬ ਤੋਂ ਉਲਟ ਜਾ ਕੇ ਕੰਮ ਕਰ ਰਹੇ ਆ।
अच्छा, एक और सवाल है कि पिछले कुछ 2 दिन पहले एक बीजेपी के साथ बैठक हुई है और उस बैठक में आप भी दिखाई दे रहे हैं कि आप उस बीजेपी के जो नुमाइंदे हैं उनके साथ आप बैठे हुए दिखाई दे रहे हैं। सबसे बड़ा सवाल कि आप क्या बीजेपी के साथ मिले हुए हैं, क्योंकि आप दिल्ली सिख गुरुद्वारा मैनेजमेंट कमेटी के भी अध्यक्ष हैं।
ਦੇਖੋ, ਬੜਾ ਇੱਕ ਹਾਸੋਹੀਨ ਇਹ ਗੱਲ ਜਿਹੜੀ ਹੈ ਇਹ ਸਰਨਾ ਸਾਹਿਬ ਨੇ ਵੀ ਚੁੱਕੀ ਹੈ। ਮੈਂ ਬੜੇ ਅਦਬ ਦੇ ਨਾਲ ਔਰ ਬੜੀ ਨਿਮਰਤਾ ਦੇ ਨਾਲ ਇੱਕ ਗੱਲ ਜ਼ਰੂਰ ਪੁੱਛਣਾ ਚਾਹੁੰਦਾ, ਕਿਆ ਜੈ ਪ੍ਰਕਾਸ਼ ਨੱਡਾ ਜਿਹੜਾ ਦੇਸ਼ ਦਾ ਕੇਂਦਰੀ ਮੰਤਰੀ ਹੈ, ਜਿਹੜੇ ਹੈਲਥ ਮਿਨਿਸਟਰ ਨੇ, ਉਹਨਾਂ ਨੂੰ ਮਿਲਣਾ ਕੋਈ ਗੁਨਾਹ ਹੈ? ਉਹਨਾਂ ਨੂੰ ਮਿਲਣ ਵਾਸਤੇ ਕਿਆ ਸ਼੍ਰੀ ਅਕਾਲ ਤਖਤ ਸਾਹਿਬ, ਉਸ ਅਕਾਲ ਤਖਤ ਸਾਹਿਬ ਨੇ ਜਿਨ੍ਹਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਤੱਕ ਘੋਸ਼ਿਤ ਕਰਤਾ, ਕਿਆ ਉਹਨਾਂ ਨੇ ਕੋਈ ਹੁਕਮ ਲਾਇਆ ਹੋਇਆ ਕਿ ਬੀਜੇਪੀ ਦੇ ਕਿਸੇ ਕੇਂਦਰ ਦੇ ਮੰਤਰੀ ਦੇ ਨਾਲ ਨਹੀਂ ਮਿਲਣਾ? ਕਿਆ ਜੇਪੀ ਨੱਡਾ ਜੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਵਾਲੇ ਕਿਸੇ ਗਰੁੱਪ ਦੇ ਨਾਲ ਕੰਸਰਨ ਰੱਖਦੇ ਨੇ ਜਾਂ ਉਹਨਾਂ ਦਾ ਕੋਈ ਇਹੋ ਜਿਹਾ ਕੰਸਰਨ ਹੈ ਕਿ ਜਿਨ੍ਹਾਂ ਨੇ ਗੁਰੂ ਘਰਾਂ ਦੀਆਂ ਜਾਂ ਗੁਰੂਦੁਆਰਿਆਂ ਦੀਆਂ ਜਾਂ ਕੋਈ ਵੀ ਪੂਜਾ ਸਥਾਨ ਮੰਦਰਾਂ ਦੀਆਂ ਕੋਈ ਗੋਲਕਾਂ ਚੋਰੀ ਕੀਤੀਆਂ? ਇਹ ਉਹ ਲੋਕ ਨੇ ਜਿਨ੍ਹਾਂ ਦੇ ਉੱਤੇ ਆਪ ਆਪਣੇ ਇਲਜ਼ਾਮ ਲੱਗੇ ਹੋਏ ਨੇ, ਜਿਹੜੇ ਇਸ ਕੁਐਸਚਨ ਨੂੰ ਉਠਾ ਰਹੇ ਨੇ। ਕਿਸੇ ਕੇਂਦਰ ਮੰਤਰੀ ਨੂੰ ਮਿਲਣਾ, ਉਹਨਾਂ ਦੀ ਕਿਸੇ ਚਾਹ ਪਾਰਟੀ ਦੇ ਵਿੱਚ ਉੱਥੇ ਕੋਈ ਮੀਟਿੰਗ ਨਹੀਂ ਬੁਲਾਈ ਗਈ। ਉਹਨਾਂ ਨੇ ਦਿੱਲੀ ਦੇ ਸਿੱਖਾਂ ਦਾ ਇੱਕ ਸਤਿਕਾਰ ਕਰਦੇ ਹੋਏ ਦਿੱਲੀ ਦੇ ਜਿੰਨੇ ਨਾਮੀ ਸਿੱਖ ਸੀ ਉਹਨਾਂ ਨੂੰ ਬੁਲਾਇਆ ਗਿਆ ਔਰ ਪ੍ਰੋਬਲਮ ਉਹਨਾਂ ਲੋਕਾਂ ਨੂੰ ਆ ਰਹੀ ਹੈ ਜਿਹੜੇ ਲੋਕ ਅੱਜ ਤੱਕ ਇਹਨਾਂ ਘਰਾਂ ਦੀਆਂ ਚਾਕਰੀਆਂ ਕਰਦੇ ਰਹੇ, ਉਹਨਾਂ ਘਰਾਂ ਦੇ ਜੂਠੇ ਬਰਤਨ ਤੱਕ ਚੁੱਕਦੇ ਰਹੇ ਆ। ਅੱਜ ਉੱਥੇ ਉਹਨਾਂ ਨੂੰ ਨਹੀਂ ਬੁਲਾਇਆ ਜਾਂਦਾ ਤੇ ਉਹਨਾਂ ਨੂੰ ਇਸ ਕਰਕੇ ਪੀੜਾ ਹੋ ਰਹੀ ਹੈ ਕਿ ਇਹ ਲੋਕ ਅੱਜ ਕਿਸ ਤਰੀਕੇ ਦੇ ਨਾਲ ਇੱਕ ਮੰਤਰੀਆਂ ਦੇ ਨਾਲ ਬੈਠ ਕੇ, ਉੱਥੇ ਸਰਦਾਰ ਹਰਦੀਪ ਸਿੰਘ ਪੁਰੀ ਵੀ ਸੀ, ਉੱਥੇ ਮਿਨੋਰਟੀ ਦੇ ਚੇਅਰਮੈਨ ਸਰਦਾਰ ਇਕਬਾਲ ਸਿੰਘ ਲਾਲਪੁਰਾ ਸਾਹਿਬ ਵੀ ਸੀ। ਸੋ ਇਹ ਕੋਈ ਭਾਰਤੀ ਜਨਤਾ ਪਾਰਟੀ ਦੀ ਮੀਟਿੰਗ ਨਹੀਂ ਹੋ ਰਹੀ ਸੀ। ਇਹ ਦਿੱਲੀ ਦੇ ਪ੍ਰੋਮੀਨੈਂਟ ਸਿੱਖਾਂ ਨੂੰ ਬੁਲਾ ਕੇ ਉਹਨਾਂ ਨੇ ਚਾਹ ਪਾਰਟੀ ਦੇ ਉੱਤੇ ਸਾਡੇ ਲੋਕਾਂ ਦੇ ਬਾਰੇ ਗੱਲ ਕੀਤੀ ਹੈ ਔਰ ਸਾਡੇ ਨਾਲ ਵਿਚਾਰ ਵਟਾਂਦਰਾ ਕੀਤਾ। ਕਈ ਇਸ਼ੂਜ਼ ਸੀ ਉਹਦੇ ਵਿੱਚ, ਕੋਈ ਰਾਜਨੀਤਿਕ ਇਸ਼ੂਜ਼ ਵੀ ਨੇ, ਕੋਈ ਧਾਰਮਿਕ ਇਸ਼ੂਜ਼ ਵੀ ਨੇ, ਜਿਹੜੀਆਂ ਮੈਂ ਕੈਮਰੇ ਦੇ ਉੱਤੇ ਡਿਸਕਲੋਜ਼ ਨਹੀਂ ਕਰ ਸਕਦਾ।
क्योंकि उसमें अगर उस बैठक की बात करें तो दिल्ली का जो बीजेपी का डेलीगेशन है, चाहे अध्यक्ष की बात करें या महामंत्री की बात करें, वो भी इसमें मौजूद थे। और उस मीटिंग के बारे में जो जानकारी मिल रही है कि जो बीजेपी द्वारा किए गए कार्य हैं वो आम जनता तक पहुंचाने हैं और भी एक 20 मेंबर कमेटी बनी है और एक 3 मेंबर कमेटी बनी है। जो 20 मेंबर कमेटी बनी है वो 3 जो मेंबर कमेटी बनी है उनको रिपोर्ट देगी कि किस तरीके से बीजेपी द्वारा किए गए कार्य हैं उनको किस तरीके तक लोगों तक पहुंचाया जाए और वो रिपोर्ट जो 3 मेंबर कमेटी है वो जो बीजेपी के अध्यक्ष हैं उनको देगी। क्या ये सच है?
मेरे को ये 3 मेंबरी कमेटी के बारे में बता दीजिए, उसमें कौन है 3 मेंबरी कमेटी में जो 20 ਮੈਂਬਰੀ ਕਮੇਟੀ ਬਣਾਈ ਹੈ। ਇਹ ਚਰਚਾ ਤਾਂ ਮੈਂ ਮੀਡੀਆ ਕੇ ਰਾਹੀਂ ਸੁਣ ਰਹਾ ਹੂੰ ਨਾ, ਉੱਥੇ ਕੋਈ ਮੀਟਿੰਗ ਦੇ ਉੱਤੇ 20 ਮੈਂਬਰੀ ਕਮੇਟੀ ਬਣਾਉਣ ਦੀ ਗੱਲ ਕੀਤੀ, ਨਾ ਤਿੰਨ ਮੈਂਬਰੀ ਕਮੇਟੀ। ਹਾਂ, ਜਿੱਥੇ ਵੀ ਰਾਜਨੀਤਿਕ ਲੋਕ ਇਕੱਠੇ ਹੁੰਦੇ ਆ, ਉਹ ਪਾਰਟੀਆਂ ਦੀ ਚਰਚਾ ਉਹਨਾਂ ਦਾ ਕਿਉਂਕਿ ਜ਼ਿਹਨ 'ਚ ਹੁੰਦਾ, ਕਿਉਂਕਿ ਕੋਈ ਵੀ ਚੁਣਾਵ ਆ ਰਹੇ ਹੋਣ, ਚਾਹੇ ਹਰਿਆਣਾ ਦੇ ਇਸ ਵਕਤ ਚੱਲ ਰਹੇ ਹੋਣ, ਚਾਹੇ ਅੱਗੇ ਮਹਾਰਾਸ਼ਟਰ ਦੇ ਆਉਣੇ ਆ ਜਾਂ ਦਿੱਲੀ ਦੇ ਆਉਣੇ ਆ, ਇਹਨਾਂ ਬਾਰੇ ਉਹ ਆਪਸ ਵਿੱਚ ਜ਼ਰੂਰ ਚਰਚਾ ਕਰ ਰਹੇ ਹੋਣਗੇ। ਮਗਰ ਜਿਸ ਤਰੀਕੇ ਦੇ ਨਾਲ ਔਪਚਾਰਿਕਤਾ ਦੇ ਨਾਲ ਸਾਨੂੰ ਉੱਥੇ ਸੱਦਿਆ ਗਿਆ, ਸਾਡੇ ਨਾਲ ਕੋਈ ਉੱਥੇ ਰਾਜਨੀਤਿਕ ਗੱਲ ਨਹੀਂ ਹੋਈ।
क्या बीजेपी जिस तरीके से एक इस बैठक में क्या ये भी चर्चा रही है कि जो कार्य किए गए हैं बीजेपी द्वारा उनको जिस तरीके से आम जनता तक पहुंचाया जाए, सिखों तक पहुंचाया जाए?
ਬਈ ਇਹ ਤੇ ਹਰ ਬੰਦਾ ਆਪਣੀ ਪਾਰਟੀ ਦੇ ਪ੍ਰਚਾਰ ਪ੍ਰਸਾਰ ਦੀ ਗੱਲ ਕਰਦਾ, ਮਗਰ ਇਹਦੇ ਵਿੱਚ ਕਿਸੇ ਦੀ ਡਿਊਟੀ ਥੋੜੀ ਲਾਈ ਗਈ ਹੈ ਕਿ ਇਹਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਡਿਊਟੀ ਲਾਈ ਗਈ ਹੈ। ਇਹ ਉਹਨਾਂ ਦੇ ਆਪਣੇ ਬੰਦਿਆਂ ਦੀ ਕੋਈ ਗੱਲ ਹੋਈਗੀ, ਉਹਨਾਂ ਨੂੰ ਕਿਹਾ ਗਿਆ ਹੋਏਗਾ ਜ਼ਰੂਰ ਕਿ ਤੁਸੀਂ ਇਸ ਪ੍ਰਚਾਰ ਪ੍ਰਸਾਰ ਕਰੋ। ਔਰ ਮੈਂ ਸਮਝਦਾ ਹਰ ਪਾਰਟੀ ਦੇ ਨੁਮਾਇੰਦੇ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਪਾਰਟੀ ਦਾ ਪ੍ਰਚਾਰ ਤੇ ਪ੍ਰਸਾਰ ਜ਼ਰੂਰ ਕਰੇ। ਸੋ ਇਹਦੇ ਵਿੱਚ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕਿਉਂਕਿ ਉੱਥੇ ਜਦ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਬੈਠੇ ਹੋਣ, ਉਹ ਕਿਸੇ ਪਾਰਟੀ ਨੂੰ